ਆਹ ਦੇਖੋ, ਆਹ ਬੰਦਾ ਨਾਲ ਚਲਾ ਰਿਹਾ ਗੱਡੀ ਤੇ ਨਾਲੇ ਲੱਗ ਗਈ ਭੁੱਖ ਤੇ ਨਾਲ ਚੱਲ ਰਹੇ ਕੇਲੇ। ਤੇ ਕੇਲੇ ਤੁਹਾਨੂੰ ਮੈਂ ਕੀ ਦੱਸਾਂ, ਕੇਲੇ ਅਸੀਂ ਜਿਹੜੀ ਰੇਹੜੀ ਤੋਂ ਲਏ ਉੱਥੇ ਪੂਰੀ ਫੁੱਲ ਧੁੱਪ ਸੀ ਤੇ ਇੰਨੇ ਕੁ ਗਰਮ ਨੇ ਨਾ।
ਜਿਵੇਂ ਠੰਡੇ ਖਾਣਾ ਹਨਾ, ਠੰਡੇ ਖਾਂਦੇ ਹੁੰਦੇ ਆ।
ਹਾਂ।
ਗਰਮ ਖਾ ਰਹੇ ਆ।
ਚਲੋ, ਭੁੱਖ ਲੱਗੀ ਸੀ ਅਵਤਾਰ ਨੂੰ ਤੇ ਮੈਂ ਕਿਹਾ ਕਿ ਹੁਣ ਆਪਾਂ ਨਾ ਥੋੜਾ ਚਿਰ ਡਾਈਟ ਕਰਿਆ ਕਰਾਂਗੇ।
ਜਦੋਂ ਭੁੱਖ ਲੱਗੀ ਹੁੰਦੀ ਫਿਰ ਤਾਂ ਰੁੱਖੀ ਰੋਟੀ ਵੀ ਸਵਾਦ ਲੱਗਦੀ ਹੈ ਨਾ।
ਹਾਂ, ਫਿਰ ਤਾਂ ਕੀ ਕਹਿੰਦੇ ਹੁੰਦੇ, ਪਿਆਜ਼ ਨਾਲ ਵੀ, ਅਚਾਰ ਨਾਲ ਵੀ ਸਵਾਦ ਲੱਗਦੀ ਹੈ ਹਨਾ।
ਇਹ ਤਾਂ ਫਿਰ ਵੀ ਕੇਲੇ ਨੇ ਮਿੱਠੇ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਤੇ ਤੁਸੀਂ ਦੇਖ ਰਹੇ ਹੋ ਵਲੌਗ ਆਪਾਂ ਸ਼ੁਰੂ ਕੀਤਾ ਜੀ ਗੱਡੀ 'ਚ। ਤੇ ਆਪਾਂ ਗਏ ਹੋਏ ਸੀ ਜੀ ਆਪਣੇ ਕੰਮ ਕਾਰ ਕਰਨ। ਅੱਜ ਹੈਗਾ ਸੰਡੇ ਤੇ ਮੇਰੇ ਸਾਰੇ ਕੰਮ ਸੀ ਜਿਹੜੇ ਪੈਂਡਿੰਗ, ਉਹ ਅੱਜ ਆਪਾਂ ਨੇ ਕਰ ਲਏ ਨੇ। ਅਵਤਾਰ ਨੂੰ ਹੈਗੀ ਸੀ ਛੁੱਟੀ। ਅੱਜ ਭਾਗਾਂ ਵਾਲਾ ਦਿਨ ਚੜਿਆ ਕਿ ਅੱਜ ਅਵਤਾਰ ਨੂੰ ਛੁੱਟੀ ਸੀ, ਨਹੀਂ ਤਾਂ ਸੰਡੇ, ਹੌਲੀ ਅਵਤਾਰ, ਸੰਡੇ ਹੋਣ ਦੇ ਬਾਵਜੂਦ ਵੀ ਅਵਤਾਰ ਦਾ ਆਫਿਸ ਦਾ ਕੰਮ ਚੱਲਦਾ ਹੁੰਦਾ। ਤੇ ਅੱਜ ਛੁੱਟੀ ਸੀ ਤੇ ਮੈਂ ਕਿਹਾ ਚਲੋ ਆਪਾਂ ਕੰਮ ਕਰ ਲਈਏ, ਕਿਉਂਕਿ ਮਾਸਟਰ ਨੂੰ ਕੱਪੜੇ ਦੇਣੇ ਸੀ, ਉਹ ਦੇ ਕੇ ਆਏ ਆ। ਮਾਸਟਰ ਨੂੰ ਸਾਰੇ ਕੱਪੜੇ ਦੇ ਦਿੱਤੇ ਆਪਾਂ ਸਿਲਾਈ ਨੂੰ, ਜਿਹੜੇ ਲੈਣੇ ਸੀ ਉਹ ਲੈ ਲਏ ਨੇ। ਤੇ ਹੁਣ ਜਾਣਾ ਜੀ ਆਪਾਂ ਆਪਣੀ ਭੂਆ ਕੋਲ। ਭੂਆ ਸਾਡੀ ਸੰਗਰੂਰ ਆ ਤੇ ਹੁਣ ਅਸੀਂ ਵਾਪਸ ਸੰਗਰੂਰ ਚੱਲੇ ਆ। ਹੌਲੀ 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 ਹੌਲੀ, ਵੀਰਾ ਬੜਾ ਕਾਹਲਾ। ਆਹ ਕੀ ਕਰਦਾ? ਆਹ ਕੀ ਕਰਦਾ?
ਇਹ ਛੋਟਾ ਕਰੀ।
ਫਿਰ ਨਾ ਸੁਖਨਜੀਤ ਦੀਦੀ ਨੇ ਕਹਿਣਾ ਕਿ ਹਾਂ ਹਾਂ ਦੀਦੀ, ਤੁਸੀਂ ਇਹਨੂੰ ਬੋਲਦੇ ਹੋ ਅਵਤਾਰ ਭਾਜੀ ਨੂੰ ਤੁਸੀਂ। ਸਾਈਡ ਲੈਣ ਵਾਲੀਆਂ ਭੈਣਾਂ ਬੜੀ ਛੇਤੀ ਖੜੀਆਂ ਹੋ ਜਾਂਦੀਆਂ। ਤੇ ਹੁਣ ਅਵਤਾਰ ਦੀ ਗਲਤੀ ਦੇਖ ਲਓ ਤੁਸੀਂ, ਮੈਂ ਕੈਮਰਾ ਬੰਦ ਨਹੀਂ ਕੀਤਾ, ਵਿੱਚ ਹੀ ਦੇਖ ਲਓ ਕੀ ਚੱਲ ਰਿਹਾ ਸੀ। ਉਹ ਵੱਡੇ ਗੇਅਰ ਤੇ ਗੱਡੀ ਮੋੜ ਲਈ ਹੈ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਤੇ ਚਲੋ ਕੋਈ ਨਾ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੇ ਅਸੀਂ ਜਾਣਾ ਭੂਆ ਕੋਲ, ਭੂਆ ਦੀ ਨੂੰਹ ਦਾ ਆਪਰੇਸ਼ਨ ਹੋਇਆ ਤੇ ਅਸੀਂ ਜਾਣਾ ਜੀ ਪਤਾ ਲੈਣ। ਉਹ ਖੈਰ ਵੀਡੀਓ 'ਚ ਕਦੇ ਨਹੀਂ ਆਏ ਹੈਗੇ, ਨਾ ਉਹ ਲਾਈਕ ਕਰਦੇ ਨੇ, ਨਾ ਆਪਾਂ ਵੀਡੀਓ ਬਣਾਉਂਦੇ ਆ। ਤੇ ਬਸ ਮੈਂ ਤੁਹਾਨੂੰ ਦੱਸਤਾ ਕਿ ਅਸੀਂ ਚੱਲੇ ਆ ਉੱਥੇ।
ਸਾਡੀ ਵੀਡੀਓ ਲਾਈਕ ਕਰਦੇ ਨੇ ਪਰ ਆਪਣਾ ਆਉਣਾ ਪਸੰਦ ਨਹੀਂ ਕਰਦੇ।
ਤੇ ਬਾਕੀ ਇੱਥੇ ਮੈਂ ਇੱਕ ਹੋਰ ਗੱਲ ਦੱਸਦਾ ਕਿ ਕਾਫੀ ਭੈਣ ਭਰਾ ਪੁੱਛ ਰਹੇ ਸੀ ਸਾਡੇ, ਆਪਣੇ WhatsApp ਤੇ ਮੈਸੇਜ ਵੀ ਆ ਰਹੇ ਸੀ, ਤੁਸੀਂ ਇੱਥੇ ਕਿਉਂ ਆ ਗਏ, ਫਲਾਣਾ ਢਿਮਕਾ ਹੋਇਆ ਏ। ਤੇ ਤੁਹਾਨੂੰ ਦੱਸਿਆ ਸੀ ਕਿ ਮਿਸਤਰੀ ਦਾ ਹਜੇ ਕੋਈ ਹਿਸਾਬ ਕਿਤਾਬ ਨਹੀਂ, ਕਦੋਂ ਲੱਗਣਾ ਕਦੋਂ ਨਹੀਂ। ਤੇ ਕੱਲ ਸਾਡੇ ਆਂਟੀ ਹੋਰੀ ਵੀ ਆ ਗਏ ਉੱਪਰ, ਜਿਨ੍ਹਾਂ ਦੇ ਘਰ ਰਹਿ ਰਹੇ ਹਾਂ ਅਸੀਂ ਆਂਟੀ ਦੇ, ਤੇ ਉਹ ਵੀ ਕਹਿ ਰਹੇ, ਕਹਿੰਦੇ ਤੁਸੀਂ ਜਾਣਾ ਤੁਸੀਂ।
ਕੱਲ ਕੋਈ ਮਕਾਨ ਦੇਖਣ ਆ ਗਿਆ।
ਪਤਾ ਨਹੀਂ ਆਏ ਹਨ ਕਿ ਨਹੀਂ।
ਮਕਾਨ ਦੇਖਣ ਨੀਚੇ ਉਹਨਾਂ ਦੇ ਉਹ ਆਈ ਏਕਮ ਆਈ ਥੱਲੇ।
ਕੋਈ ਮਤਲਬ ਮਕਾਨ ਦੇਖਣ ਆ ਗਿਆ, ਕਹਿੰਦੇ ਕਿ ਅਸੀਂ ਜਾਣਾ ਹੈ ਤੇ ਅਸੀਂ
ਉਹਨਾਂ ਨੇ ਸਾਡੀ ਵੀਡੀਓ ਦੇਖੀ ਤੇ ਉਹਨਾਂ ਨੂੰ ਲੱਗਿਆ ਕਿ ਇਹ ਮਕਾਨ ਖਾਲੀ ਕਰਨਗੇ ਤਾਂ ਆਪਾਂ ਪਹਿਲਾਂ ਪੁੱਛ ਆਈਏ।
ਪਹਿਲਾਂ ਪੁੱਛ ਆਈਏ ਤੇ
ਪਰ ਅਸੀਂ ਨੇ ਹਲੇ ਜਵਾਬ ਦਿੱਤਾ ਨਹੀਂ ਸੀਗਾ।
ਤੇ ਮੈਂ ਕਿਹਾ ਆਂਟੀ, ਉਹ ਪੁੱਛਣ ਆਏ, ਮੈਂ ਕਿਹਾ ਆਂਟੀ ਨਾ, ਹਜੇ ਨਹੀਂ ਅਸੀਂ ਕਿਤੇ ਚੱਲੇ, ਇੱਥੇ ਹੀ ਆ, ਹਜੇ ਨਹੀਂ ਜਾਣਾ ਅਸੀਂ, ਜਦੋਂ ਜਾਵਾਂਗੇ ਦੇਖੀ ਜਾਏਗੀ।
ਜਦੋਂ ਜਾਵਾਂਗੇ ਤੁਹਾਨੂੰ 15-20 ਦਿਨ ਪਹਿਲਾਂ ਇਨਫੋਰਮ ਕਰਾਂਗੇ।
ਹਾਂ, ਤੇ ਬਾਕੀ ਨਾ ਕੁਝ ਕਹਿੰਦੇ ਨੇ ਕਈ
ਪਰ ਸਾਡੀ ਵੀਡੀਓ ਦੇਖ ਕੇ ਹਾਲੇ ਫਿਲਹਾਲ ਜਿਹੜੇ ਬੰਦੇ ਸੰਗਰੂਰ ਦੇ ਕੋਈ ਚਾਹੁੰਦੇ ਨੇ ਵੀ ਹਾਲੇ ਮਕਾਨ ਕਿਰਾਏ ਤੇ ਲੈਣਾ, ਹਾਲੇ ਨਾ ਆਇਓ।
ਹਜੇ ਨਾ ਆਇਓ।
ਤੇ ਜਦੋਂ ਫਾਈਨਲ ਕਹਿ ਦੇਵਾਂਗੇ ਕਿ ਹਾਂ, ਫੇਰ ਆ ਜਿਓ, ਕੋਈ ਐਸਾ ਇਸ਼ੂ ਨਹੀਂ ਹੈਗਾ।
ਫੇਰ ਆ ਜਿਓ। ਹਾਂ, ਇਹ ਤਾਂ ਹੈਗਾ, ਸਹੀ ਗੱਲ ਹੈ।
ਤੇ ਆਏ ਤੇ ਉਹਨਾਂ ਨੂੰ ਆ ਕੇ ਮੁੜਨਾ ਪਿਆ।
<laughs> ਪਤਾ ਸਾਨੂੰ ਵੀ ਨਹੀਂ ਪਤਾ, ਅਸੀਂ ਐਂ ਤਾਂ ਆਂਟੀ ਹੋਰਾਂ ਨੂੰ ਨਹੀਂ ਕਿਹਾ, ਉਹ ਵੀਡੀਓ ਅਸੀਂ ਪਾਤੀ ਸੀ ਕਿ ਅਸੀਂ ਪਿੰਡ ਜਾਵਾਂਗੇ, ਉੱਥੇ ਮਕਾਨ ਬਣਾ ਰਹੇ ਹਾਂ, ਕਿ ਇੱਥੋਂ ਚਲੇ ਜਾਵਾਂਗੇ। ਐ ਨਹੀਂ ਦੱਸਿਆ ਕਿ ਅਸੀਂ ਅੱਜ ਚਲੇ ਜਾਣਾ ਜਾਂ ਕੱਲ ਚਲੇ ਜਾਣਾ ਜਾਂ ਪਰਸੋਂ ਚਲੇ ਜਾਣਾ ਜਾਂ ਮਹੀਨੇ ਨੂੰ ਜਾਂ ਦੋ ਨੂੰ, ਨਾ।
ਫਿਰ ਮੈਂ ਕਿਹਾ ਹਜੇ ਤਾਂ ਅਸੀਂ ਕਿਤੇ ਨਹੀਂ ਜਾਂਦੇ। ਇੱਕ ਤਾਂ ਸਾਡਾ ਦਿਲ ਲੱਗਿਆ ਹੋਇਆ ਹਨਾ, ਬਹੁਤ ਵਧੀਆ ਦਿਲ ਲੱਗਿਆ ਹੋਇਆ, ਕਿਉਂਕਿ ਬਹੁਤ ਵਧੀਆ ਨੇ ਸਾਰੇ ਤੇ ਸਾਡਾ ਦਿਲ ਵਧੀਆ ਲੱਗਿਆ ਹੋਇਆ ਤੇ ਸਾਡਾ ਜੀ ਵੀ ਨਹੀਂ ਕਰਦਾ ਜਾਣ ਨੂੰ ਹਨਾ। ਤੇ ਬਾਕੀ ਕੋਈ ਨਾ, ਜਦੋਂ ਵੀ ਗਏ ਤੇ ਸਾਰਾ ਕੁਝ ਦੱਸਾਂਗੇ ਤੁਹਾਨੂੰ। ਹੌਲੀ ਹੌਲੀ ਭਰਾਵਾ, ਹੌਲੀ। ਹੋਰ ਕੇਲੇ ਲੈਣੇ ਨੇ?
ਹਾਂ, ਇੱਕ ਕੇਲਾ ਹੋਰ।
ਛਿਲਕਾ ਹੱਥ 'ਚ ਫੜ ਗਿਆ। ਕੇਲੇ ਹੀ ਭੂਆ ਹੋਰਾਂ ਲਈ ਲਏ ਤੇ ਵਿੱਚੋਂ ਕੇਲੇ ਖਾਣ ਲੱਗੇ ਹੋਏ। ਮੈਨੂੰ ਭੁੱਖ ਲੱਗੀ, ਭੂਆ ਕਹੂਗੀ ਕੇਲੇ ਵਿੱਚੋਂ ਦੋ ਘੱਟ ਨੇ, ਕੀ ਚੱਕਰ ਆ?
ਇਹ ਕਿਹੜਾ ਪਰ ਮਿਣ ਕੇ ਲੈ ਕੇ ਚੱਲਨੇ ਆ ਵੀ ਹਾਂ ਦਰਜਨ ਕੇਲੇ ਲੈ ਕੇ ਆ, ਦੋ ਦਰਜਨ।
ਉਹ ਜਿਹੜਾ ਟੁੱਟਿਆ ਨਾ, ਉਹ ਪਤਾ ਆਪਾਂ ਨੇ ਨਾ ਕੇਲੇ ਜਿਹੜੇ ਲਏ ਨਾ, ਪੂਰਾ ਜਿਹੜਾ ਉਹ ਕੀ ਗੁੱਛਾ ਜਿਹਾ ਹੁੰਦਾ ਨਾ, ਪੂਰਾ ਹੀ ਲੈ ਲਿਆ। ਉਹਦੇ ਨਾਲ ਕੇਲੇ ਜਿਹੜੇ ਤੋੜੇ ਹੁੰਦੇ ਉਹਨਾਂ ਦਾ ਪਤਾ ਲੱਗ ਜਾਂਦਾ ਕਿ ਇੰਨੇ ਕੇਲੇ ਟੁੱਟੇ ਹੋਏ ਨੇ।
ਨਾ ਨਾ, ਕੁਝ ਨਹੀਂ ਪਤਾ ਲੱਗਦਾ।
ਚਲੋ ਠੀਕ ਹੈ। ਤੇ ਚਲੋ ਜੀ, ਬਾਕੀ ਮੈਂ ਇਹੀ ਦੱਸਣਾ ਸੀ ਕਿ ਅਜੇ ਅਸੀਂ ਅਜੇ ਕਿੱਥੇ ਨਹੀਂ ਚੱਲੇ, ਅਸੀਂ ਸੰਗਰੂਰ ਹੀ ਆ। ਬਾਕੀ ਅਵਤਾਰ ਦੀ ਡਿਊਟੀ ਸੰਗਰੂਰ ਆ, ਡੇਲੀ ਆਉਣਾ ਜਾਣਾ ਇਹਨਾਂ ਨੂੰ ਔਖਾ ਏ ਤੇ ਇੱਥੇ ਹੀ ਰਵਾਂਗੇ। ਜੇ ਘਰ ਉੱਥੇ ਸ਼ੁਰੂ ਵੀ ਕਰਾਂਗੇ ਤੇ ਦੇਖਾਂਗੀ, ਮੈਂ ਤੁਰ ਜਿਆ ਕਰੂੰਗੀ ਦਮਨ ਤੇ ਮੈਂ ਚਲੇ ਜਾਇਆ ਕਰਾਂਗੇ, ਅਵਤਾਰ ਇੱਥੇ ਆਫਿਸ, ਸ਼ਾਮ ਨੂੰ ਵਾਪਸ ਆ ਜਾਇਆ ਕਰਾਂਗੇ ਜੇ ਕੋਈ ਉੱਥੇ ਲੋੜ ਪਈ, ਕਿਉਂਕਿ ਮਿਸਤਰੀਆਂ ਨਾਲ ਤੇ ਅਸੀਂ ਠੇਕਾ ਹੀ ਕੀਤਾ। ਤੇ ਬਾਕੀ ਚਾਹ ਪਾਣੀ ਉਹ ਦੇਖ ਲਾਂਗੇ ਆਪਾਂ ਕਿਵੇਂ ਕਰਨਾ, ਜੋ ਵੀ ਸੈਟਿੰਗ ਹੋਈ ਆਪਣੀ। ਲਿਆਓ ਫੜਾਓ ਛਿਲਕਾ, ਸਿੱਟ ਦਾਂਗੇ ਆਪਾਂ, ਇੱਧਰ ਰੱਖ ਦੇਣੇ ਡਸਟਬਿਨ 'ਚ ਫਿਰ। ਤੇ ਬਾਕੀ ਜੀ ਹੁਣ ਚਲੋ ਆਪਾਂ ਸੰਗਰੂਰ ਨਿਕਲਣ ਲੱਗੇ ਹਾਂ, ਸੰਗਰੂਰ ਸੁਨਾਮ ਤੋਂ ਨਿਕਲ ਗਏ ਹਾਂ, ਸੰਗਰੂਰ ਜਾਂਦੇ ਹਾਂ ਤੇ ਭੂਆ ਹੋਰਾਂ ਨੂੰ ਪੁੱਛ ਲਾਂਗੇ ਜੇ ਉਹਨਾਂ ਦੇ ਬੱਚਿਆਂ ਨੇ ਲਾਈਕ ਕੀਤੀ ਵੀਡੀਓ, ਉਹਨਾਂ ਦੇ ਛੋਟੀਆਂ ਦੋ ਪੋਤੀਆਂ ਨੇ ਭੂਆ ਦੀਆਂ, ਫਿਰ ਆਪਾਂ ਦਿਖਾਵਾਂਗੇ ਪੁੱਛ ਕੇ, ਜੇ ਨਹੀਂ ਤਾਂ ਫਿਰ ਆਪਾਂ ਤੁਹਾਨੂੰ ਘਰੇ ਆ ਕੇ ਮਿਲਾਂਗੇ। ਤੇ ਆ ਜੀ ਸੰਗਰੂਰ ਵਾਲੇ ਰੋਡ ਤੇ, ਤੇ ਸਾਡੀ ਕੈਟੀ ਜਿਹੜੀ ਉਹ ਸੁੱਤੀ ਪਈ ਹੈ ਵਿਚਾਰੀ, ਦੇਖ ਲਓ, ਸੌਰੀ ਆਰਾਮ ਨਾਲ।
ਇਸ ਟਾਈਮ ਪਟਿਆਲੇ ਵਾਲੇ ਰੋਡ ਤੇ ਐ ਮੁੜ ਜਾਂਗੇ, ਫਿਰ ਸੰਗਰੂਰ ਵਾਲੇ ਰੋਡ ਤੇ ਚੜਾਂਗੇ।
ਉਹ ਮੈਨੂੰ ਤਾਂ ਐਂ ਕਿ ਆਪਾਂ ਸੰਗਰੂਰ ਵਾਲੇ ਰੋਡ ਤੇ ਹੀ ਆ, ਪਤਾ ਜਿਹੜੇ ਤਾਂ ਸਾਡੇ ਭੈਣ ਭਰਾ ਇੱਧਰ ਉਹਨਾਂ ਨੂੰ ਸਾਰਿਆਂ ਨੂੰ ਪਤਾ। ਆ ਦੇਖੋ, ਆ ਲਿਖਿਆ ਬੋਰਡ ਲੱਗਾ ਹੋਇਆ ਸੰਗਰੂਰ ਦਾ। ਕਿੱਧਰ ਗਿਆ ਬੋਰਡ? ਉਹ ਸੀ ਬੋਰਡ ਤਾਂ ਬੜੀ ਕਾਹਲੀ ਚ ਦਿਖਿਆ ਵੀ ਨਹੀਂ ਹੈਗਾ। ਆਹ ਕੁਰਸੀਆਂ ਲੈਣੀਆਂ ਜਦੋਂ ਯਾਰ ਆਪਣਾ ਘਰ ਬਣਿਆ ਹੈ।
ਹੂੰ।
ਤੇ ਬੜਾ ਐ ਹੋ ਰਿਹਾ ਕਾਹਲੀ, ਆਹ ਕਰਾਂਗੇ, ਉਹ ਕਰਾਂਗੇ, ਨਵਾਂ ਘਰ ਬਣੇਗਾ, ਆਹ ਕਰਾਂਗੇ, ਉਹ ਕਰਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਠਾਕ ਰੱਖੇ ਤੇ ਤੁਹਾਡੇ ਭੈਣ ਭਰਾਵਾਂ ਦਾ ਸਾਥ ਸਾਡੇ ਨਾਲ ਰਹੇ ਹਨਾ। ਤੇ ਬੜਾ ਵਧੀਆ ਲੱਗਦਾ ਜਦੋਂ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸੋਹਣੇ ਸੋਹਣੇ ਸਾਨੂੰ ਮੈਸੇਜ ਲਿਖ ਕੇ ਭੇਜਦੇ ਹੋ, ਦੀਦੀ ਐਂ ਕਰੋ, ਐਂ ਕਰੋ। ਤੇ ਇੱਕ ਭੈਣ ਸਾਡੇ ਕਹਿ ਰਹੇ ਹਨ, ਮੈਨੂੰ ਲੱਗਦਾ ਉਹਨਾਂ ਨੇ ਪਿਛਲਾ ਵਲੌਗ ਸਾਡਾ ਦੇਖਿਆ ਨਹੀਂ ਹੈਗਾ, ਉਹ ਕਹਿੰਦੇ ਨਕਸ਼ਾ ਜ਼ਰੂਰ ਦਿਖਾਇਓ ਤੁਸੀਂ ਵੀਡੀਓ ਦੇ ਵਿੱਚ। ਤੇ ਮੈਂ ਪਿੱਛੇ ਵੀਡੀਓ 'ਚ ਨਕਸ਼ਾ ਦਿਖਾ ਚੁੱਕੀ ਹਾਂ ਤੇ ਹਜੇ ਪ੍ਰੋਪਰ ਅਸੀਂ ਕੰਪਲੀਟ ਨਹੀਂ ਕਰਾਇਆ, ਡਰਾਇੰਗ ਹੀ ਆ ਉਹਦੀ, ਤੇ ਪ੍ਰੋਪਰ ਹਜੇ ਨਕਸ਼ਾ ਅਸੀਂ ਉਹਨਾਂ ਕੋਲ ਲੈਣਾ।
ਅਦਰ ਜਸਟ ਉਹ ਡਰਾਇੰਗ ਹੀ ਆ, ਹਾਂ।
ਜਿੱਦਣ ਲਿਆ ਤੇ ਉਦਣ ਮੈਂ ਵਲੌਗ ਦੇ ਵਿੱਚ ਜ਼ਰੂਰ ਦਿਖਾਉਂਗੀ। ਤੁਸੀਂ ਕੋਈ ਵੀ ਵਲੌਗ ਜਿਹੜਾ ਮਿਸ ਨਹੀਂ ਕਰਨਾ, ਠੀਕ ਹੈ? ਕਦੋਂ ਵੀ ਕੁਝ ਵੀ ਹੋ ਸਕਦਾ, ਮੈਂ ਕਦੋਂ ਵੀ ਨਕਸ਼ਾ ਦਿਖਾ ਸਕਦੀ ਹਾਂ ਤੁਹਾਨੂੰ। ਤੇ ਜਿਹੜੇ ਭੈਣ ਭਰਾ ਮੇਰੇ ਲਾਈਕ ਕਰਦੇ ਨੇ ਦੇਖ ਲਿਓ, ਕਿਉਂਕਿ ਅੱਜ ਕੱਲ੍ਹ ਚ ਅਸੀਂ ਸ਼ਾਇਦ ਜਾਣਾ ਉਹਨੇ ਕੋਲ, ਆਰਕੀਟੈਕਟ ਵੀਰ ਕੋਲ, ਉਹਨਾਂ ਕੋਲ ਜਾਣਾ।
ਆਰਕੀਟੈਕਟ।
ਜਦੋਂ ਪ੍ਰੋਪਰ ਬਣ ਗਿਆ ਫਿਰ ਤੁਹਾਨੂੰ ਮੈਂ ਜ਼ਰੂਰ ਵੀਡੀਓ 'ਚ ਦਿਖਾਉਂਗੀ, ਠੀਕ ਹੈ ਜੀ? ਤੇ ਚਲੋ ਜੀ, ਹੁਣ ਮੈਂ ਵੀ ਕੇਲਾ ਖਾਣਾ, ਮੈਨੂੰ ਭੁੱਖ ਲੱਗੀ ਪਈ ਹੈ, ਕਿਉਂਕਿ ਅਸੀਂ ਪੀਤੀ ਸੀ ਕੌਫੀ ਘਰੋਂ ਜਦੋਂ ਨਿਕਲੇ ਹੁਣ ਭੁੱਖ ਜੀ ਮਰੀ ਸੀ ਉਦੋਂ ਦੀ, ਤੇ ਹੁਣ ਭੁੱਖ ਲੱਗੀ ਹੈ। ਤੇ ਮਿਲਦੇ ਆ ਤੁਹਾਨੂੰ ਫਿਰ।
ਜਦੋਂ ਸਫ਼ਰ ਤੇ ਆਪਾਂ ਚੱਲ ਪੈਂਦੇ ਨਾ, ਭੁੱਖ ਜ਼ਰੂਰ ਲੱਗਦੀ ਹੁੰਦੀ ਹੈ। ਇਹ ਤਾਂ ਚੀਜ਼ ਆਪਾਂ ਪਰਤਿਆਈ ਹੋਈ ਹੈ ਇਹ।
ਤੇ ਆਈ ਹੋਈ, ਸਹੀ ਗੱਲ ਹੈ। ਘਰੇ ਭਾਵੇਂ ਸਾਰਾ ਦਿਨ ਬੰਦਾ ਉਹੀ ਫਿਰੀ ਜਾਏ, ਜਦੋਂ ਕਿਤੇ
ਹਾਂ, ਸਵੇਰੇ 6 ਵਜੇ ਊਂ ਘਰੇ ਬੈਠੇ ਨਹੀਂ ਕਦੀ ਭੁੱਖ ਨਹੀਂ ਲੱਗਦੀ।
ਹਾਂ
6 ਵਜੇ ਗੱਡੀ ਆਪਾਂ ਨੇ ਗੱਡੀ ਤੇ ਤੁਰ ਪਏ ਜਾਂ ਸਫ਼ਰ ਤੇ ਤੁਰ ਪਏ ਨਾ, ਮੈਂ ਕਹਿੰਦਾ ਇੱਕ 15 ਅੱਧਾ ਘੰਟਾ 45 ਮਿੰਟਾਂ ਬਾਅਦ ਐ ਲੱਗੋਗੇ ਬਸ ਕੁਝ ਖਾਣ ਨੂੰ ਦੇ ਦਿਓ, ਕੁਝ ਖਾਣ ਨੂੰ ਦੇ ਦਿਓ।
ਹਾਂ, ਭੁੱਖ ਲੱਗ, ਹਾਂ ਇਹ ਹੁੰਦਾ ਕਿਤੇ ਕਿਤੇ ਨਾਲ ਹੁੰਦਾ, ਇਹ ਵੀ ਦੱਸਿਓ। ਤੇ ਚਲੋ ਤੁਸੀਂ ਕਹਿਣਾ ਸਾਰਾ ਵਲੌਗ ਗੱਡੀ 'ਚ ਤੁਸੀਂ ਬਣਾ ਛੱਡਿਆ, ਕੋਈ ਨਾ ਤੁਸੀਂ ਬਣੇ ਰਹੋ ਵਲੌਗ 'ਚ, ਦੇਖਦੇ ਆ ਅੱਗੇ ਅੱਗੇ ਕੀ ਬਣਦਾ। ਠੀਕ ਹੈ ਜੀ। ਤੇ ਲਓ ਜੀ ਪਹੁੰਚ ਗਏ ਆਪਣੀ ਭੂਆ ਦੇ ਘਰੇ। ਹੁਣ ਅੱਗੇ ਜਾ ਕੇ ਦੇਖਦੇ ਆ ਵੀਡੀਓ ਬਣਾਉਂਦੇ ਆ ਕਿ ਨਹੀਂ ਬਣਾਉਂਦੇ। ਆਹ ਸਾਹਮਣੇ ਸਾਡੀ ਭੂਆ ਦਾ ਘਰ ਜਿੱਥੇ ਗਮਲੇ ਨੇ, ਤੇ ਰੋਡ ਖਰਾਬ ਆ, ਹਜੇ ਰੋਡ ਬਣਿਆ ਨਹੀਂ। ਤੁਸੀਂ ਨਾ ਹੁੰਦੇ ਤਾਂ ਭੂਆ ਦੇ ਗਾਰਡਨ ਨੂੰ ਪਾਣੀ ਕੌਣ ਲਾਉਂਦਾ?
ਉਹੀ ਤਾਂ ਗੱਲ ਆ, ਮੈਂ ਕਿਹਾ ਮੇਰੀ ਭੂਆ ਵਿਚਾਰੀ ਲੱਗੀ ਹੋਈ ਆ, ਮੈਂ ਕਿਹਾ ਮੈਂ ਲਗਾ ਦਿੰਦਾ ਨਾਲ।
ਲੈ ਹੈ ਭਤੀਜੇ ਦਾ ਹੀ ਸੁੱਖ ਨਾ ਭੂਆ ਕਿ ਨਹੀਂ? ਆਉਂਦੇ ਹੀ ਵੇਖ ਲਓ ਕੰਮ ਕਰਨ ਲੱਗ ਪਿਆ ਅਵਤਾਰ। ਤੇ ਲਓ ਜੀ ਘਰੇ ਆ ਗਏ ਹਾਂ ਆਪਾਂ। ਉੱਥੇ ਵੀਡੀਓ ਆਪਾਂ ਬਾਹਲੀ ਨਹੀਂ ਸ਼ੂਟ ਕੀਤੀ, ਤੁਸੀਂ ਦੇਖ ਹੀ ਲਿਆ। ਤੇ ਟਾਈਮ ਹੋ ਗਿਆ ਜੀ 8 ਵਜੇ ਦਾ, 8:30 ਵਜੇ ਦਾ। ਬਸ ਖਾ ਪੀ ਲਿਆ ਸਾਰਾ ਕੁਝ ਤੇ ਜੀ ਨਹੀਂ ਕੀਤਾ ਹੈਗਾ ਰੋਟੀ ਖਾਣ ਨੂੰ। ਤੇ ਮੈਂ ਤੁਹਾਨੂੰ ਬਾਅਦ ਚ ਮਿਲਦੀ ਹਾਂ, ਕਾਲ ਆ ਰਹੀ ਮੈਨੂੰ। ਤੇ ਲਓ ਜੀ ਹੁਣ ਮੈਂ ਬਣਾ ਲਾਂ, ਥੋੜੀ ਭੁੱਖ ਜੀ ਲੱਗ ਰਹੀ ਹੈ। ਅਵਤਾਰ ਕਹਿੰਦੇ ਬਣਾਉਣਾ ਤਾਂ ਕੁਛ ਨਹੀਂ, ਮੈਂ ਕਿਹਾ ਚਲੋ ਖਿਚੜੀ ਬਣਾ ਲੈਂਦੀ ਹਾਂ। ਅਵਤਾਰ ਕਹਿੰਦੇ ਨਹੀਂ, ਉਹ ਕੱਟ ਲੈ, ਅੰਬ ਪਏ ਹੋਏ ਨੇ, ਵਾਟਰਮੈਲਨ ਪਿਆ, ਉਹ ਕੱਟ ਲਓ। ਤੇ ਉਹ ਕੱਟ ਲੈਂਦੇ ਹਾਂ, ਉਹ ਖਾ ਲੈਂਦੇ ਹਾਂ, ਕਿਉਂਕਿ ਚਾਹ ਪੀ ਲਈ, ਹੈਵੀ ਹੋ ਗਿਆ ਸਾਰਾ ਕੁਛ। ਪਹਿਲਾਂ ਚਾਹ ਪੀ ਲਈ, ਫਿਰ ਭੂਆ ਨੇ ਸਮਾਨ ਰੱਖਤਾ ਚਾਹ ਦੇ ਨਾਲ, ਉਹ ਖਾ ਪੀ ਲਿਆ। ਤੇ ਹੁਣ ਨਾ ਜੀ ਨਹੀਂ ਕਰਨ ਡਿਆ ਰੋਟੀ ਖਾਣ ਨੂੰ। ਵੈਸੇ ਤਾਂ ਸਾਡੀ ਰੋਟੀ ਬਣੀ ਹੋਈ ਹੈ, ਚੌਲ ਵੀ ਬਣੇ ਹੋਏ ਨੇ ਤੇ ਛੋਲਿਆਂ ਦੀ ਸਬਜ਼ੀ ਬਣੀ ਹੈ, ਪਰ ਰੋਟੀ ਖਾਣ ਨੂੰ ਦਿਲ ਨਹੀਂ ਕਰ ਰਿਹਾ। ਤੇ ਹੁਣ ਮੈਂ ਸੋਚਿਆ ਕਿ ਚਲੋ ਆਪਾਂ ਫਰੂਟ ਹੀ ਖਾ ਲੈਂਦੇ ਹਾਂ, ਠੀਕ ਹੈ ਜੀ। ਤੇ ਸਾਡੇ ਕੱਪੜੇ ਟੰਗੇ ਹੋਏ, ਇਗਨੋਰ ਕਰਦੇ ਉਹਨੂੰ। ਚਲੋ ਜੀ ਆਪਾਂ ਕੱਟ ਲਈਏ ਤਰਬੂਜ ਤੇ ਨਾਲ ਕੱਟ ਲਈਏ ਅੰਬ, ਠੀਕ ਹੈ। ਤੇ ਸਾਡਾ ਟੀਵੀ ਨਾ ਫੇਰ ਖਰਾਬ ਹੋ ਗਿਆ। ਮੈਂ ਟੀਵੀ ਲਾਇਆ, ਮੈਂ ਕਿਹਾ ਥੋੜਾ ਜਿਹਾ ਟੀਵੀ ਵੇਖਦੇ ਹਾਂ, ਕਾਫੀ ਦਿਨ ਹੋ ਗਏ ਆਪਣੇ ਵਲੌਗ ਨਹੀਂ ਦੇਖੇ। ਤੇ ਟੀਵੀ ਨੂੰ ਪਤਾ ਨਹੀਂ ਕੀ ਥੋੜੇ ਟਾਈਮ ਬਾਅਦ ਹੁੰਦਾ, ਕਦੇ ਤਾਂ ਇਹਦੀ ਆਵਾਜ਼ ਬੰਦ ਹੋ ਜਾਂਦੀ, ਕਦੇ ਤਾਂ ਕੁਛ ਹੋ ਜਾਂਦਾ, ਕੁਛ ਨਾ ਕੁਛ ਵਿਗੜਿਆ ਹੀ ਰਹਿੰਦਾ ਇਹਦਾ। ਹੁਣ ਮਤਲਬ ਚੱਲਣ ਹੀ ਨਹੀਂ ਡਿਆ। ਇਹਦਾ ਪਿੱਛੋਂ ਬਟਨ ਵੀ ਖਰਾਬ ਹੋ ਗਿਆ, ਜਿਹੜਾ ਆਪਾਂ ਪਾਵਰ ਆਫ ਵਾਲਾ ਬਟਨ ਹੈ ਨਾ, ਉਹ ਵੀ ਖਰਾਬ ਹੋ ਗਿਆ। ਆਏ ਹਾਏ ਚੱਲ ਪਿਆ, ਮੇਰਾ ਨਹੁੰ ਮੁੜ ਗਿਆ। ਹਾਂ ਚੱਲ ਪਿਆ ਜੀ, ਚੱਲ ਪਿਆ ਟੀਵੀ, ਦੇਖੋ ਪਿੱਛੇ ਚੱਲ ਪਿਆ। ਉਹਨਾਂ ਚਿਰ ਟੀਵੀ ਸਟਾਰਟ ਹੁੰਦਾ ਤਾਂ ਚਲੋ ਜੀ ਮੈਂ ਕੱਟ ਲਿਆਵਾਂ ਫਰੂਟ। ਤੇ ਪਿਆ ਸਾਡੇ ਕੋਲ ਕੱਟਿਆ, ਇੰਨਾ ਕੁ ਬਹੁਤ ਆਪਾਂ ਨੂੰ ਦੋਨਾਂ ਜਾਣਿਆਂ ਨੂੰ। ਜੀ ਤਰਬੂਜ ਆਪਾਂ ਨੇ ਕੱਟ ਲਿਆ ਤੇ ਪਹਿਲਾਂ ਆਪਾਂ ਖਾ ਲਈਏ ਤਰਬੂਜ। ਤੇ ਇੱਧਰ ਮੈਂ ਕਰਨੇ ਨੇ ਕੁਛ ਕੰਮ, ਪੈਕਿੰਗ ਕਰਨੀ ਹੈ, ਉਹ ਵੀ ਕਰ ਲਾਂ ਮੈਂ ਸੂਟਾਂ ਦੀ। ਬਾਕੀ ਹੁਣ ਤੁਹਾਨੂੰ ਸਵੇਰੇ ਹੀ ਮਿਲਾਂਗੇ, ਉੱਥੋਂ ਵਲੌਗ ਕੰਟੀਨਿਊ ਕਰ ਦਾਂਗੇ, ਠੀਕ ਹੈ ਜੀ। ਗੁੱਡ ਮਾਰਨਿੰਗ ਜੀ, ਉਸੇ ਵਲੌਗ 'ਚ ਤੁਹਾਡਾ welcome ਆ। ਤੇ ਸਵੇਰੇ ਸਵੇਰੇ ਧੁੱਪ ਤਾਂ ਦੇਖੋ ਪੂਰੀ ਪੂਰੀ ਖਿੜਵੀਂ ਧੁੱਪ ਚੜੀ ਹੋਈ ਹੈ। ਅੱਜ ਗਰਮੀ ਵੀ ਪੂਰੀ ਫੁੱਲ ਆ, ਹਵਾ ਤਾਂ ਚੱਲ ਰਹੀ ਹੈ ਪਰ ਗਰਮੀ ਬਹੁਤ ਜ਼ਿਆਦਾ, ਧੁੱਪ ਤੇਜ਼ ਹੈ ਨਾ ਤਾਂ ਕਰਕੇ। ਤੇ ਅਵਤਾਰ ਨੇ ਜਾਣਾ ਆਫਿਸ, ਅਵਤਾਰ ਨਹਾ ਲਏ, ਮੈਂ ਬ੍ਰੇਕਫਾਸਟ ਬਣਾਤਾ। ਹੁਣ ਮੈਂ ਜਾ ਕੇ ਪਹਿਲਾਂ ਕੱਪੜੇ ਪੈਕਿੰਗ ਕਰ ਲਾਂ ਜਿਹੜੇ ਜਾਣੇ ਨੇ, ਤੇ ਬਾਕੀ ਵਲੌਗ ਆਪਾਂ ਜਿਹੜਾ ਨਾ ਇੱਥੋਂ ਦੂਸਰਾ ਸ਼ੁਰੂ ਕਰ ਦਾਂਗੇ।
ਦੁਬਾਰਾ। ਤੇ ਆਹ ਕੱਲ੍ਹ ਆਪਾਂ ਇਹਨਾਂ 'ਚ ਲਾਈਵ ਹੋਏ ਸੀ ਆਪਾਂ ਕੁੜਤੀਆਂ ਵਾਸਤੇ, ਬਲੈਕ ਦਾ ਆਪਣੀ ਸੇਲ ਹੋ ਗਈ। ਇੱਕ ਆਹ ਕਲਰ ਰਹਿ ਗਿਆ ਨਿਓਨ ਜਿਹਾ, ਠੀਕ ਹੈ ਜੀ। ਤੇ ਇੱਕ ਆਹ ਕਲਰ, ਮੈਂ ਕਿਹਾ ਤੁਹਾਨੂੰ ਮੈਂ ਵਲੌਗ 'ਚ ਵੀ ਦਿਖਾ ਦਾਂ। ਮਸਟਰਡ ਲਾਈਟ ਜਿਹਾ ਕਲਰ, ਬੜਾ ਸੋਹਣਾ ਘੀਆ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਇੱਕ ਆਹ ਲਾਈਟ ਜਿਹਾ ਲਵੈਂਡਰ ਤੇ ਇੱਕ ਇਹ ਵਾਲਾ, ਇਹ ਕਲਰ ਰਹਿ ਗਿਆ ਆਪਣੇ ਕੋਲ, ਠੀਕ ਹੈ ਜੀ। ਤੇ ਆਹ ਬਰਬਰੀ ਦੇ ਸੂਟ ਰਹਿ ਗਏ ਨੇ ਆਪਣੇ ਕੋਲ ਸਿਰਫ ਤਿੰਨ। ਇਹ ਵੀ ਮੈਂ ਕੱਲ੍ਹ ਲਾਈਵ 'ਚ ਦਿਖਾਏ ਸੀ, ਜਿਨ੍ਹਾਂ ਨੇ ਨਹੀਂ ਦੇਖੇ ਜਾ ਕੇ ਦੇਖ ਲਿਓ, ਠੀਕ ਹੈ। ਇਹ ਸੂਟ ਆਪਣਾ ਸੇਲ ਹੋ ਚੁੱਕਿਆ ਜੀ, ਠੀਕ ਹੈ, ਸਿਲਾਈ ਨੂੰ ਜਾਣਾ। ਤੇ ਆਹ ਵੀ ਕਲਰ ਬੜਾ ਪਿਆਰਾ, ਇਹ ਵੀ 700 ਦੀ ਰੇਂਜ ਦੇ ਵਿੱਚ ਨੇ ਵਿਦ ਸ਼ਿਪਿੰਗ। ਆ ਵੀ ਆਪਣਾ ਸੇਲ ਹੋ ਗਿਆ, ਜਸਟ ਆਪਣੇ ਕੋਲ ਇੱਕ ਕੁੜਤੀ ਬਚੀ ਹੋਈ ਹੈ, ਠੀਕ ਹੈ। ਤੇ ਇੱਕ ਆ ਜਿਹੜੇ ਮੇਰੇ ਨਾਲ ਦੇ ਸੀ ਬਲੈਕ ਵਿਦ ਦੁਪੱਟਾ, ਆਪਣੇ ਕੋਲ ਇੱਕ ਪੀਸ ਇਹ ਹੈ ਬਲੈਕ ਕਲਰ ਦਾ ਤੇ ਇੱਕ ਪੀਸ ਆ ਹੈ ਜੀ ਬਲੂ ਕਲਰ ਦਾ ਵਿਦ ਦੁਪੱਟਾ, ਠੀਕ ਹੈ ਜੀ। ਆ ਵੀ ਆਪਣਾ ਸੇਲ ਹੋ ਗਿਆ। ਤੇ ਆ ਦੁਪੱਟੇ ਨਾਲ ਨੇ ਫਰੋਜੀ ਕਾਟਨ ਦੇ, ਇਹ ਰਹਿ ਗਿਆ ਆਪਣਾ। ਇੱਕ ਇਹ ਵਾਲਾ ਕਲਰ, ਇਹਦੇ ਨਾਲ ਆਹ ਦੁਪੱਟਾ, ਇੱਕ ਇਹ ਵਾਲਾ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਇਹ ਵੀ ਆਪਣਾ ਸੇਲ ਹੋ ਗਿਆ, ਠੀਕ ਹੈ ਜੀ। ਤੇ ਆ ਵੀ ਆਪਣਾ ਸੇਲ ਹੋ ਗਿਆ, ਆ ਵੀ ਆਪਣਾ ਸੇਲ ਹੋ ਗਿਆ। ਤੇ ਇੱਕ ਆ ਰਹਿ ਗਿਆ ਜੀ 700 ਦੀ ਰੇਂਜ ਦੇ ਵਿੱਚ, ਤੇ ਇੱਕ ਆ ਰਹਿ ਗਿਆ, ਇਹ ਕੱਲੀ ਕੁੜਤੀ ਹੈ, ਆ ਵੀ ਰਹਿ ਗਿਆ 700 ਦੀ ਰੇਂਜ 'ਚ। ਇੱਕ ਆ ਰਹਿ ਗਿਆ, ਇੱਕ ਆ ਰਹਿ ਗਿਆ। ਜੇ ਕਿਸੇ ਭੈਣ ਨੂੰ ਚਾਹੀਦਾ ਤਾਂ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆ ਵੀ ਦੁਪੱਟੇ ਨਾਲ ਹੈ। ਇਹ ਆਪਾਂ ਦੋ ਤਿੰਨ ਕਸਟਮਰਾਂ ਦੇ ਆਪਾਂ ਨੇ ਬਣਾਉਣੇ ਨੇ, ਉਹਨਾਂ ਨੇ ਕਿਹਾ ਆਪਣੀ ਪਸੰਦ ਦੇ ਬਣਾ ਦਿਓ ਦੁਪੱਟਿਆਂ ਨਾਲ, ਇਹ ਬਣਾ ਦਾਂਗੇ। ਇਹ ਪਏ ਹੋਏ ਨੇ ਤੇ ਇਹਨਾਂ ਦੀ ਮੈਂ ਵੀਡੀਓ ਪਾਈ ਸੀ, ਇਹ ਵੀ ਆਪਣੇ ਦੋ ਸੇਲ ਹੋ ਗਏ ਨੇ। ਇੱਕ ਆ ਪਿਆ ਕਲਰ, ਇੱਕ ਲਵੈਂਡਰ ਆ, ਕੁਝ ਹੋਰ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਪਹਿਲਾਂ ਮੈਂ ਪੈਕਿੰਗ ਕਰ ਲਾਂ ਇਹਨਾਂ ਦੀ।